ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਹੈ ਜੀ, ਵੀਡੀਓ ਨੂੰ ਪੂਰੀ ਸੁਣਨਾ ਸਮਝਣਾ ਜੀ। ਸੋ ਦੇਖੋ ਜੀ, ਜੋ ਵਿਸ਼ਾ ਸਾਂਝਾ ਕਰਨ ਲੱਗੇ ਹਾਂ, ਇਹ ਵਿਸ਼ੇ ਐਵੇਂ ਨਹੀਂ ਬਣੇ, ਗੱਲਾਂ ਐਵੇਂ ਨਹੀਂ ਬਣੀਆਂ। ਤੁਸੀਂ ਅਜਮਾ ਕੇ ਦੇਖੋ, ਕਰਕੇ ਦੇਖੋ, ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਗੱਲ ਯਕੀਨ ਰੱਖ ਕੇ ਕਰਮ ਕਰਨ ਦੀ ਹੈ, ਮਿਹਨਤ ਕਰਨ ਦੀ ਹੈ। ਮਿਹਨਤ ਦੇ ਸਿਰ 'ਤੇ ਸਭ ਕੁਛ ਕੀਤਾ ਜਾ ਸਕਦਾ, ਹਿੰਮਤ ਹਾਰ ਕੇ ਨਹੀਂ ਬਹਿਣਾ। ਸੋ ਆਪਾਂ ਅੱਜ ਦਾ ਜੋ ਕਰਮ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜੇਕਰ ਤੁਸੀਂ ਵੀਰਵਾਰ ਦੀ ਵੀਰਵਾਰ ਦਰਗਾਹ 'ਤੇ ਕਿਤੇ ਵੀ ਧਾਰਮਿਕ ਥਾਂ 'ਤੇ ਜਾਂਦੇ ਹੋ ਜਾਂ ਐਤਵਾਰ ਦੀ ਐਤਵਾਰ ਜਾਂਦੇ ਹੋ, ਤਾਂ ਉੱਥੇ ਜਾ ਕੇ ਇੱਕ ਕਰਮ ਜ਼ਰੂਰ ਕਰ ਲਿਆ ਕਰੋ। ਇਹਦੇ ਨਾਲ ਤੁਸੀਂ ਖੁਦ ਦੇਖੋਗੇ ਕਿ ਜ਼ਿੰਦਗੀ ਵਿੱਚ ਇੱਕ ਚਮਤਕਾਰ ਵਾਂਗੂ ਹੀ ਤੁਹਾਡੇ ਨਾਲ ਹੋਵੇਗਾ। ਤੁਹਾਨੂੰ ਖੁਦ ਨੂੰ ਪਤਾ ਨਹੀਂ ਚੱਲਣਾ ਕਿ ਕਦ ਕਿੱਧਰੋਂ ਮਾਲਕ ਨੇ ਸਾਡੇ 'ਤੇ ਇੰਨੀ ਵੱਡੀ ਕਿਰਪਾ ਕਰ ਦਿੱਤੀ। ਸੋ ਬਰਕਤਾਂ 'ਤੇ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਸੋ ਗੱਲ ਮਿਹਨਤ ਦੇ ਸਿਰ 'ਤੇ ਹੈ। ਸੋ ਕਰਮ ਆਪਾਂ ਦੱਸਾਂਗੇ, ਬਹੁਤ ਹੀ ਪਿਆਰਾ ਚੰਗਾ ਕਰਮ ਆ, ਜਿਹਦੇ ਵਿੱਚੋਂ ਸਭ ਕੁਛ ਹੀ ਮਿਲ ਜਾਂਦਾ ਹੈ ਜੀ, ਜੇਕਰ ਸ਼ਰਧਾ ਵਿਸ਼ਵਾਸ ਰੱਖ ਕੇ ਕਰ ਲਿਆ ਜਾਵੇ। ਸੋ ਬਾਕੀ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ, ਇਹ ਕਮੈਂਟਾਂ ਵੀ ਜ਼ਰੂਰ ਸੁਣਨੀਆਂ ਜੀ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਇੱਕ ਵਾਰ ਕਮੈਂਟ ਵਿੱਚ ਦੱਸ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਸਵਾਲ ਕਮੈਂਟ ਕਿਸੇ ਇੱਕ ਨਾਲ ਜੁੜਿਆ ਨਹੀਂ ਹੁੰਦਾ, ਕਈ ਰੂਹਾਂ ਦੇ ਨਾਲ ਇਹ ਸਵਾਲ ਜੁੜੇ ਹੁੰਦੇ ਨੇ। ਸੋ ਇਸ ਕਰਕੇ ਪੂਰੀ ਵੀਡੀਓ ਸੁਣੋਗੇ, ਕਮੈਂਟ ਵੀ ਸੁਣੋਗੇ, ਤੁਹਾਨੂੰ ਬਿਨਾਂ ਪੁੱਛੇ ਹੀ ਸਵਾਲਾਂ ਦੇ ਜਵਾਬ ਮਿਲ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਤਾਂ ਇਹੀ ਕਵਾਂਗੇ ਕਿ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜਦੋਂ ਵੀ ਅਸੀਂ ਕਵਾਲੀ ਸੁਣਦੇ ਹਾਂ ਤੇ ਮਨ ਨੂੰ ਸਕੂਨ ਬਹੁਤ ਮਿਲਦਾ ਹੈ, ਦਿਲ ਕਰਦਾ ਹੈ ਕਿ ਭੰਗੜਾ ਪਾਵਾਂ। ਸੋ ਦੇਖੋ ਜੀ, ਜਦੋਂ ਤੁਸੀਂ ਪਰਮਾਤਮਾ ਨੂੰ ਦਿਲੋਂ ਯਾਦ ਕਰਦੇ ਹੋ, ਜਦੋਂ ਆਤਮਾ ਪਰਮਾਤਮਾ ਦੇ ਬਹੁਤ ਨਜ਼ਦੀਕ ਹੁੰਦੀ ਆ, ਉਦੋਂ ਇਹ ਸਭ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਮਨ ਖੁਸ਼ ਹੁੰਦਾ, ਆਤਮਾ ਖੁਸ਼ ਹੁੰਦੀ ਆਪਣੇ ਮੁਰਸ਼ਿਦ ਨੂੰ ਦੇਖ ਕੇ। ਆਪਾਂ ਨਹੀਂ ਦੇਖ ਸਕਦੇ ਦੁਨਿਆਵੀ ਅੱਖਾਂ ਨਾਲ, ਪਰ ਇਹ ਸਾਡੀ ਰੂਹ, ਸਾਡੀ ਆਤਮਾ ਦੇਖ ਲੈਂਦੀ ਹੈ ਅਤੇ ਜਦੋਂ ਦਰਸ਼ਨ ਦੀਦਾਰ ਕਰਦੀ ਆ ਤਾਂ ਉਹਦੇ ਨਾਮ ਵਿੱਚ ਧਮਾਲ ਪਾਉਣ ਨੂੰ ਬੜਾ ਹੀ ਮਨ ਕਰਦਾ ਹੈ। ਸੋ ਇਹ ਸਾਡਾ ਉਹ ਪੀਰਾਂ ਦੇ ਪ੍ਰਤੀ ਪਿਆਰ ਹੈ, ਮੁਰਸ਼ਿਦ ਦੇ ਪ੍ਰਤੀ ਪਿਆਰ ਹੈ, ਇਸ ਲਈ ਸਾਨੂੰ ਇਹ ਸਭ ਸੰਕੇਤ ਮਿਲਦੇ ਨੇ। ਸੋ ਜਿਨ੍ਹਾਂ ਨੂੰ ਵੀ ਇਹ ਸੰਕੇਤ ਮਿਲਦੇ ਨੇ, ਸੋ ਐਸੀ ਮਸਤੀ ਸਦਾ ਹੀ ਚੜ੍ਹੀ ਰਹੇ ਅਤੇ ਦੁਨੀਆਂਦਾਰੀ ਭੁੱਲ ਜਾਂਦੀ ਆ। ਪਰ ਮੁਸ਼ਕਲ ਤਾਂ ਇਹ ਆ ਕਿ ਉਹ ਮਾਲਕ ਕੋਈ ਵਿਰਲੇ ਟਾਈਮ ਹੀ ਇਹ ਸਭ ਸੰਕੇਤ ਦਿੰਦਾ ਆ, ਇਹ ਨਹੀਂ ਹੈ ਕਿ ਹਰ ਰੋਜ਼ ਇਸੇ ਤਰ੍ਹਾਂ ਰਹੇਗਾ। ਬਾਕੀ ਜਿਸ ਦਿਨ ਤੁਸੀਂ ਲਾਲ ਲੀਕ ਟੱਪ ਗਏ, ਜਾਣੀ ਪ੍ਰੀਖਿਆ 'ਚ ਮਾਲਕ ਦੀ 'ਚ ਪਾਸ ਹੋ ਗਏ, ਉਸ ਦਿਨ ਫਿਰ ਵੱਖਰਾ ਹੀ ਨਜ਼ਾਰਾ ਹੋਵੇਗਾ। ਫਿਰ ਪਰਮਾਤਮਾ ਤੋਂ ਸਿਵਾ ਹੋਰ ਕੁਛ ਨਹੀਂ ਚੰਗਾ ਲੱਗੇਗਾ, ਕਿਉਂਕਿ ਉਹਦੇ ਨਾਲ ਲਗਨ ਲੱਗ ਜਾਂਦੀ ਆ। ਸੋ ਦੁਨੀਆਂਦਾਰੀ, ਰਿਸ਼ਤੇ
ਨਾਤੇ ਸਭ ਭੁੱਲ ਜਾਂਦੇ ਨੇ। ਸੋ ਸੱਚਾਈ ਤਾਂ ਜ਼ਿੰਦਗੀ ਦੀ ਇਹੀ ਆ ਕਿ ਰੱਬ ਦਾ ਨਾਮ ਸੱਚਾ। ਹਰ ਕੋਈ ਕਹਿੰਦਾ ਹੈ ਕਿ ਪਰਮਾਤਮਾ ਸੱਚਾ, ਰੱਬ ਸੱਚਾ, ਬਾਕੀ ਸਭ ਕੁਝ ਝੂਠ ਆ ਜਾਂ ਮਰਨਾ ਸੱਚ ਹੈ। ਸੋ ਫਿਰ ਵੀ ਕਹਿੰਦੇ ਕਹਿੰਦੇ ਵੀ ਅਸੀਂ ਉਹ ਗੱਲਾਂ ਨੂੰ ਮੰਨਦੇ ਨਹੀਂ, ਪਤਾ ਹੈ ਪਰ ਉਹ ਗੱਲਾਂ 'ਤੇ ਤੁਰਦੇ ਨਹੀਂ। ਜੇਕਰ ਉਹਨਾਂ ਗੱਲਾਂ 'ਤੇ ਤੁਰ ਪਵਾਂਗੇ ਤੇ ਸਾਰੇ ਹੀ ਰੌਲੇ ਖਤਮ ਹੋ ਜਾਣੇ ਨੇ ਜੀ। ਸੋ ਇਹ ਗੱਲਾਂ ਸਿਰਫ ਕਹਿਣ ਸੁਣਨ ਦੀਆਂ ਨਹੀਂ, ਇਹਨੂੰ ਸਮਝਣ ਦੀ ਜ਼ਰੂਰਤ ਆ। ਸਮਝ ਜਾਓਗੇ ਤੇ ਜ਼ਿੰਦਗੀ ਵਿੱਚ ਬਹੁਤ ਅੱਗੇ ਲੰਘ ਜਾਓਗੇ। ਫਿਰ ਇਹ ਜੋ ਮਨ 'ਤੇ ਬੋਝ, ਰਿਸ਼ਤੇਦਾਰੀਆਂ ਦਾ, ਟੈਨਸ਼ਨਾਂ, ਇਹ ਸਾਰੀਆਂ ਘੱਟ ਜਾਣਗੀਆਂ, ਕਿਉਂਕਿ ਸਕੂਨ, ਸਿਦਕ
ਤੇ ਸਬਰ ਹੀ ਇੰਨਾ ਆ ਜਾਂਦਾ ਆ ਮਾਲਕ ਦਾ ਨਾਮ ਸਿਮਰਨ ਦੇ ਨਾਲ, ਉਹਦੀ ਬੰਦਗੀ 'ਚ ਲੀਨ ਹੋਣ ਨਾਲ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਕਹਿੰਦੇ ਕਿ ਦੀਦੀ ਜੀ, ਕਿਸੇ ਨੇ ਆਪਣੀ ਬੇਟੀ ਦੀ ਸ਼ਾਦੀ ਲਈ ਕਹਿੰਦੇ ਉਧਾਰੇ ਸਾਡੇ ਤੋਂ ਪੈਸੇ ਲਏ ਸੀ, ਪਰ ਹੁਣ 1 ਸਾਲ ਹੋ ਗਿਆ ਪੈਸੇ ਵਾਪਸ ਨਹੀਂ ਦਿੰਦੇ, ਇਹਦਾ ਕੋਈ ਹੱਲ ਦੱਸੋ। ਕਹਿੰਦੇ ਜੇ ਮੰਗਦੇ ਆ ਤਾਂ ਉਲਟਾ ਬੋਲਦੇ ਨੇ। ਸੋ ਦੇਖੋ ਜੀ, ਆਪਣਾ ਤਾਂ ਮੇਨ ਅੱਜ ਵਿਸ਼ਾ ਹੀ ਇਸ ਵਿਸ਼ੇ 'ਤੇ ਬਣਾਇਆ ਗਿਆ ਆ। ਸੋ ਜੇਕਰ ਮਾਲਕ 'ਤੇ ਯਕੀਨ ਆ, ਸੋ ਜਦੋਂ ਅਸੀਂ ਇਨਸਾਨਾਂ ਨਾਲ ਬਹਿਸ ਬਸਾਈ ਕਰਦੇ ਹਾਂ ਤਾਂ ਹੱਥ ਪੱਲੇ ਕੁਝ ਨਹੀਂ ਆਉਂਦਾ। ਜੇਕਰ ਮਾਲਕ ਦੇ ਹੱਥ ਡੋਰ ਫੜਾ ਦਿੰਦੇ, ਉੱਤੇ ਯਕੀਨ ਰੱਖ ਕੇ ਉਹਦੇ ਅੱਗੇ ਅਰਦਾਸ ਕਰ ਦਿੰਦੇ ਹਾਂ ਅਤੇ ਉਹ ਸਭ ਕੁਛ ਕਰ ਦਿੰਦਾ ਹੈ। ਗੱਲ ਮਨ ਟਿਕਣ ਦੀ ਹੈ। ਮਨ ਨੂੰ ਟਿਕਾ ਕੇ ਅਰਦਾਸ ਬੇਨਤੀ ਕਰੋ, ਸਿਦਕ ਨਾਲ ਵਿਸ਼ਵਾਸ ਰੱਖ ਕੇ ਕਿ ਤੇਰੇ ਤੋਂ ਵੱਡਾ ਕੋਈ ਮਾਲਕਾ ਨਹੀਂ। ਕਹਿੰਦੇ ਕਿ ਜੇ ਅਸੀਂ ਮਾਲਕ ਦਾ ਜ਼ਿਕਰ ਕਰਦੇ ਤਾਂ ਫਿਰ ਉੱਥੇ ਫਿਕਰ ਨਹੀਂ ਕਰਨਾ ਕਿਸੇ ਗੱਲ ਦਾ। ਜੇਕਰ ਫਿਕਰ ਕਰਨਾ ਫਿਰ ਜ਼ਿਕਰ ਨਾ ਕਰੋ। ਜੇਕਰ ਮਾਲਕ ਹੈ ਤਾਂਹੀਓ ਆਪਾਂ ਉਹਨੂੰ ਮੰਨਦੇ ਹਾਂ, ਜੇਕਰ ਹੋਵੇ ਨਾ ਤਾਂ ਉਹਨੂੰ ਦੁਨੀਆ ਕਿਉਂ ਮੰਨੇ। ਸੋ ਆਪਣਾ ਮਨ ਇਹੋ ਜਿਹਾ ਬਣਾਓ, ਉਹਨੂੰ ਆਸ-ਪਾਸ ਸਮਝੋ ਆਪਣੇ, ਕਿਤੇ ਦੂਰ ਨਾ ਸਮਝੋ। ਕਦੇ ਇਹ ਨਾ ਸੋਚੋ ਵੀ ਸਾਡੇ ਇਸ ਰੂਮ ਦੇ ਵਿੱਚ ਉਹਨਾਂ ਦੇ ਸਰੂਪ ਆ, ਸੇਵਾ ਹੁੰਦੀ, ਦਰਬਾਰ ਬਣਿਆ ਆ, ਘਰ ਦੇ ਵਿੱਚ ਆ, ਇਸ ਤਰ੍ਹਾਂ ਨਹੀਂ ਸਮਝਣਾ। ਜਿੱਥੇ ਵੀ ਤੁਸੀਂ ਜਾਂਦੇ ਹੋ ਉਹਨਾਂ ਨੂੰ ਆਪਣੇ ਨਾਲ ਪਾਇਆ ਕਰੋ ਕਿ ਹਰ ਵਕਤ ਉਹ ਸਾਡੇ ਨਾਲ ਹੀ ਖੜ੍ਹੇ ਨੇ। ਸੋ ਸੋਚ ਨੂੰ ਟਿਕਾ ਲਓ ਅਤੇ ਕਰਮ ਕਰਨੇ ਸ਼ੁਰੂ ਕਰ ਦਿਓ। ਕਰਮਾਂ ਦੇ ਸਿਰ 'ਤੇ ਹੀ ਸਾਰੇ ਫੈਸਲੇ ਹੱਲ ਹੁੰਦੇ ਨਜ਼ਰ ਆਉਣਗੇ ਜੀ ਤੁਹਾਨੂੰ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਦੀ ਸੇਵਾ ਵੀ ਕਰਦੇ ਹਾਂ, ਚਿਰਾਗ ਵੀ ਰੌਸ਼ਨ ਕਰਦੇ ਹਾਂ, ਮਾਂ ਚਿੰਤਾਪੁਰਨੀ ਦੀ ਜੋਤ ਵੀ ਕਰਦੇ ਹਾਂ, ਪਰ ਸਿਹਤ ਠੀਕ ਨਹੀਂ ਰਹਿੰਦੀ, ਸਰੀਰ 'ਚ ਦਰਦਾਂ ਹੁੰਦੀਆਂ ਰਹਿੰਦੀਆਂ ਹੈ ਜੀ। ਸੋ ਦੇਖੋ ਜੀ, ਜੇ ਆਪਾਂ ਗੱਲ ਕਰੀਏ ਦੁੱਖ ਦੀ, ਦੁੱਖ ਅੱਜ ਕੱਲ੍ਹ ਹਰ ਇੱਕ ਨੂੰ ਕੋਈ ਨਾ ਕੋਈ ਹੈ। ਸੋ ਬੱਚਿਆਂ ਨੂੰ ਕਦੇ ਦੁੱਖ ਨਹੀਂ ਸੁਣਿਆ ਸੀ ਬੱਚਿਆਂ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਆ। ਅੱਜ ਕੱਲ੍ਹ ਹਰ ਕੋਈ ਬੱਚਾ ਬੱਚਾ ਵੀ ਦਵਾਈ 'ਤੇ ਲੱਗਾ ਹੋਇਆ ਆ। ਇੱਕ ਗੋਲੀ ਤੋਂ ਬਗੈਰ ਖਾਣਾ ਨਹੀਂ ਪਚਦਾ ਛੇਤੀ ਕਿਤੇ ਕਿਸੇ ਨੂੰ। ਸੋ ਇਹ ਸਭ ਪ੍ਰੋਬਲਮਾਂ ਹਰ ਇੱਕ ਨੂੰ ਹੀ ਆ ਰਹੀਆਂ। ਸੋ ਇਸ ਕਰਕੇ ਛੋਟੀ ਛੋਟੀ ਗੱਲ ਨੂੰ ਲੈ ਕੇ ਕਦੇ ਵੀ ਵਹਿਮ ਨਾ ਕਰੋ। ਜਦੋਂ ਵਹਿਮ ਕਰਦੇ ਹੋ ਤਾਂ ਛੋਟੇ ਤੋਂ ਵੱਡਾ ਦੁੱਖ ਹੋਣ ਲੱਗਿਆਂ ਦੇਰ ਨਹੀਂ ਲੱਗਦੀ। ਜੇਕਰ ਮਾਲਕ 'ਤੇ ਯਕੀਨ ਕਰਦੇ ਹੋ, ਸੋ ਦੇਖੋ, ਐਡੇ ਵੱਡੇ ਮਾਲਕ ਦੀ ਸੇਵਾ ਕਰਦੇ ਹੋ, ਜਿੱਥੇ ਜੋਤ ਚਿਰਾਗ ਹੀ ਜਗ ਗਿਆ, ਫਿਰ ਉੱਥੇ ਕਿਸੇ ਦਾ ਕੀਤਾ ਕਰਾਇਆ ਨਹੀਂ ਚੱਲਦਾ, ਉੱਥੇ ਕਿਸੇ ਤਰ੍ਹਾਂ ਦੀ ਮੁਸ਼ਕਲ ਬਹੁਤਾ ਚਿਰ ਠਹਿਰਦੀ ਨਹੀਂ। ਸੋ ਇਹ ਨੋਟ ਕਰਨਾ ਤੁਸੀਂ ਕਿ ਜੇਕਰ ਤੁਹਾਨੂੰ ਕੋਈ ਦੁੱਖ ਆਉਂਦਾ ਹੈ, ਉਹਦਾ ਤੁਹਾਨੂੰ ਆਰਾਮ ਮਿਲਦਾ ਹੈ ਜਾਂ ਨਹੀਂ। ਸੋ ਜੇਕਰ ਦਵਾਈ ਨਹੀਂ ਲੱਗਦੀ, ਆਰਾਮ ਨਹੀਂ ਮਿਲਦਾ, ਫਿਰ ਉੱਥੇ ਸੋਚਣ ਦੀ ਜ਼ਰੂਰਤ ਆ। ਜੇਕਰ ਕੋਈ ਦੁੱਖ ਆਉਂਦਾ, ਹਟ ਜਾਂਦਾ, ਉਸ ਤੋਂ ਬਾਅਦ ਹੋਰ ਕੋਈ ਦੁੱਖ ਆ ਜਾਂਦਾ ਹੈ, ਹਟ ਜਾਂਦਾ, ਅਤੇ ਇਹ ਸਾਡੇ ਸਰੀਰ ਦੀ ਸਫਾਈ ਹੀ ਹੋ ਰਹੀ ਹੈ। ਸੋ ਇਸ ਕਰਕੇ ਘਬਰਾਉਣਾ ਨਹੀਂ ਹੈ ਜੀ। ਸੋ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਜੇਕਰ ਕੋਈ ਪਰੇਸ਼ਾਨੀ ਤੁਹਾਨੂੰ ਸਤਾਉਂਦੀ ਹੈ, ਕੋਈ ਦੁੱਖ ਤਕਲੀਫ ਸਰੀਰ 'ਤੇ ਆਉਂਦਾ ਵੀ ਹੈ, ਸੋ ਇਹ ਦੁੱਖ ਸੁੱਖ ਜ਼ਿੰਦਗੀ ਦਾ ਗਹਿਣਾ ਹੈ, ਸੋ ਇਹਨੂੰ ਅਪਣਾ ਲੈਣਾ ਚਾਹੀਦਾ ਹੈ। ਬਹੁਤਾ ਸੋਚਾਂ 'ਚ ਨਹੀਂ ਪੈਣਾ, ਸਿਰਫ ਆਪਣੇ ਮਾਲਕ 'ਤੇ ਯਕੀਨ ਰੱਖੋ, ਸੇਵਾ ਜ਼ਰੂਰ ਕਰੋ। ਸੋ ਜਿੱਥੇ ਵੀ ਲੱਗੇ ਹੋ ਉੱਥੇ ਜੁੜੇ ਰਹੋ, ਪਰ ਇੱਕ ਦਰ ਦੇ ਹੋ ਕੇ ਰਹਿਣਾ ਆ, ਰਸਤਾ ਨਹੀਂ ਬਦਲਣਾ ਹੈ। ਸੋ ਜਦੋਂ ਅਸੀਂ ਵਾਰ-ਵਾਰ ਰਸਤੇ ਬਦਲਦੇ ਹਾਂ, ਜਾਣੀ ਕਿ ਅੱਜ ਅਸੀਂ ਕਿਤੇ ਹੋਰ ਝੋਲੀ ਅੱਡੀ, ਕੱਲ੍ਹ ਕਿਤੇ ਹੋਰ ਅੱਡ ਦਿੰਦੇ, ਕਿਸੇ ਨੇ ਸਾਨੂੰ ਕਿਤੇ ਹੋਰ ਦੱਸ ਦਿੱਤਾ, ਉੱਥੇ ਚਲੇ ਗਏ, ਇਸ ਤਰ੍ਹਾਂ ਖੈਰਾਂ ਵੀ ਨਹੀਂ ਪੈਂਦੀਆਂ ਅਤੇ ਇਸ ਤਰ੍ਹਾਂ ਅਸੀਂ ਉਲਝਣਾਂ 'ਚ ਜ਼ਿਆਦਾ ਫਸ ਜਾਂਦੇ, ਕਿਉਂਕਿ ਜਿਹਦਾ ਜਿਹਦਾ ਲੜ ਫੜਾਂਗੇ ਉਹ ਚੀਜ਼ ਨੇ ਜਾਗ ਪੈਣਾ ਅਤੇ ਉਹ ਚੀਜ਼ ਨੇ ਫਿਰ ਤੁਹਾਡਾ ਪਿੱਛਾ ਕਰਨਾ ਹੈ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲਣਾ। ਜ਼ਿੰਦਗੀ ਵਿੱਚ ਇੱਕ ਨੂੰ ਚੁਣ ਲਓ, ਇੱਕ ਨੇ ਹੀ ਜ਼ਿੰਦਗੀ ਬਦਲ ਕੇ ਰੱਖ ਦੇਣੀ ਹੈ ਜਿਸ ਦਿਨ ਉਹ ਬਦਲਣ 'ਤੇ ਆ ਗਿਆ, ਕਿਉਂਕਿ ਉਹਨੂੰ ਵੀ ਪਤਾ ਹੈ ਕਿ ਸਿਰਫ ਮੇਰੇ ਤੱਕ ਆਸ ਰੱਖ ਕੇ ਬੈਠਾ। ਅਤੇ ਜੇਕਰ ਚਾਹੁੰਦੇ ਹੋ ਕਿ ਯਕਦਮ ਸਾਨੂੰ ਸਭ ਕੁਛ ਮਿਲ ਜਾਵੇ, ਅਸੀਂ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਇਸ ਤਰ੍ਹਾਂ ਕੁਛ ਵੀ ਹੱਲ ਨਹੀਂ ਹੁੰਦਾ ਜੀ। ਸੋ ਸੋਝੀ ਦੇ ਨਾਲ ਚੱਲੋਗੇ ਤਾਂ ਜ਼ਿੰਦਗੀ ਤੁਹਾਡੀ ਆਸਾਨ ਹੋ ਜਾਵੇਗੀ। ਜੇਕਰ ਤਤਕਾਲ ਦੇ ਵਿੱਚ ਤੁਸੀਂ ਕੋਈ ਵੀ ਫੈਸਲਾ ਲੈਂਦੇ ਹੋ ਜਲਦਬਾਜ਼ੀ ਦੇ ਵਿੱਚ, ਤਾਂ ਇਹਦਾ ਕੋਈ ਹੱਲ ਨਹੀਂ ਮਿਲਦਾ, ਉਲਟਾ ਅਸੀਂ ਕਈ ਮੁਸ਼ਕਲਾਂ ਨੂੰ ਸੱਦਾ ਦੇ ਲੈਂਦੇ ਹਾਂ ਜੀ। ਸੋ ਇਸ ਕਰਕੇ ਸੋਝੀ ਨਾਲ ਚੱਲਣਾ ਹੈ, ਸੋਚ ਸਮਝ ਕੇ ਕਦਮ ਚੱਕਣਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਦੀ ਗੱਲ ਕਰਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਕਈ ਵਾਰ ਕਮੈਂਟ ਐਸੇ ਵੀ ਆਏ ਨੇ ਕਿ ਕੋਈ ਬਰਕਤ ਹੋਵੇ ਘਰ ਵਿੱਚ, ਇਹਦੇ ਲਈ ਕਰਮ ਦੱਸਿਆ ਜਾਵੇ। ਸੋ ਜ਼ਿੰਦਗੀ 'ਚ ਅੱਗੇ ਵਧਣਾ ਹੈ, ਪੈਸਾ ਕਮਾਉਣਾ, ਕੰਮ ਕਾਰ ਚੱਲਣ। ਸੋ ਅੱਜ ਦਾ ਇਹ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੈ ਆਪ ਸਭ ਲਈ, ਜੇਕਰ ਤੁਸੀਂ ਸਮਝ ਲਓ ਤਦ, ਕਿਉਂਕਿ ਵਿਸ਼ਵਾਸ ਦੇ ਸਿਰ 'ਤੇ ਸਭ ਕੁਛ ਕੀਤਾ ਜਾ ਸਕਦਾ। ਜਿਵੇਂ ਅਸੀਂ ਜ਼ਿੰਦਗੀ ਵਿੱਚ ਕੋਈ ਚੀਜ਼ ਖਰੀਦਣੀ ਹੈ, ਸਾਨੂੰ ਬਹੁਤ ਪਸੰਦ ਆ ਅਤੇ ਅਸੀਂ ਸੋਚਦੇ ਹਾਂ ਕਿ ਇਹ ਚੀਜ਼ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਖਰੀਦਣੀ ਆ ਅਤੇ ਇਹਦੇ ਲਈ ਸਾਨੂੰ ਮਿਹਨਤ ਕਰਨੀ ਪੈਣੀ, ਇੰਨਾ ਕੁ ਪੈਸਾ ਕਮਾਉਣਾ ਪੈਣਾ, ਅਤੇ ਆਖਰਕਾਰ ਉਹ ਜੋ ਸੋਚਿਆ ਹੈ ਉਹ ਦਿਨ ਆ ਜਾਂਦਾ, ਕਿਉਂਕਿ ਜੋ ਤੁਸੀਂ ਸੋਚੋਗੇ ਉਹ ਸਭ ਕੁਛ ਹੁੰਦਾ ਆ ਇੱਕ ਦਿਨ, ਪਰ ਕਈ ਵਾਰ ਟਾਈਮ ਲੱਗ ਜਾਂਦਾ, ਪਰ ਉਹ ਸਮਾਂ ਆਉਂਦਾ ਜ਼ਰੂਰ ਹੈ।
ਅਤੇ ਤੁਸੀਂ ਉਨੀ ਕੁ ਮਿਹਨਤ ਕਰ ਵੀ ਲਓਗੇ ਹਿੰਮਤ ਦੇ ਨਾਲ, ਅਤੇ ਇੱਕ ਦਿਨ ਤੁਸੀਂ ਉਹ ਚੀਜ਼ ਨੂੰ ਖਰੀਦ ਵੀ ਲਓਗੇ। ਇਸੇ ਤਰ੍ਹਾਂ ਹੈ, ਜੇਕਰ ਕੁਛ ਵੀ ਜ਼ਿੰਦਗੀ 'ਚ ਪਾਉਣਾ, ਉਹਦੇ ਲਈ ਮਿਹਨਤ ਕਰਨੀ ਪੈਣੀ ਆ, ਸੋਚ ਰੱਖਣੀ ਪੈਣੀ ਆ ਕਿ ਮੈਂ ਇਹ ਚੰਗਾ ਕੁਛ ਜ਼ਿੰਦਗੀ ਵਿੱਚ ਕਰਨਾ ਹੈ। ਕਿ ਉਹ ਸੋਚ ਰੱਖੋਗੇ, ਮਿਹਨਤ ਕਰੋਗੇ ਤਾਂ ਮਿਹਨਤ ਦਾ ਫਲ ਕਦੇ ਵਿਅਰਥਾ ਨਹੀਂ ਜਾਂਦਾ, ਘੁੰਮ ਘੁਮਾ ਕੇ ਵਾਪਸ ਝੋਲੀ ਵਿੱਚ ਪੈ ਹੀ ਜਾਂਦਾ ਆ। ਕਿਉਂਕਿ ਪਰਮਾਤਮਾ ਕਦੇ ਕਿਸੇ ਦੀ ਸੇਵਾ ਦਾ ਹੱਕ ਨਹੀਂ ਰੱਖਦਾ, ਜੇਕਰ ਉਹ ਹੱਕ ਰੱਖੇ ਤਾਂ ਫਿਰ ਉਹਨੂੰ ਰੱਬ ਕੌਣ ਕਹੇ। ਸੋ ਇਸ ਕਰਕੇ ਸਿਦਕ ਵਿਸ਼ਵਾਸ ਦੇ ਨਾਲ ਸਬਰ ਬਣਾ ਕੇ ਬੈਠੇ ਰਹੋ ਤਾਂ ਮਿਹਨਤ ਕਰਨੀ ਨਾ ਛੱਡੋ, ਮਿਹਨਤ ਕਰਦੇ ਜਾਓ, ਸਭ ਕੁਛ ਮਿਲੇਗਾ। ਅਤੇ ਹੁਣ ਆਪਾਂ ਜੋ ਇਹ ਕਰਮ ਦੱਸਣ ਲੱਗੇ ਹਾਂ, ਕਰਮ ਵੀ ਤੁਹਾਡੇ ਵਿਸ਼ਵਾਸ ਦੇ ਸਿਰ 'ਤੇ ਹੀ ਤੁਹਾਨੂੰ ਰੰਗ ਦਿਖਾਏਗਾ ਕਿ ਤੁਸੀਂ ਇਹ ਕਰਮ ਕੀਤਾ ਹੈ ਅਤੇ ਉਹਦਾ ਲਾਭ ਤੁਹਾਨੂੰ ਮਿਲ ਰਿਹਾ ਹੈ। ਸੋ ਕਰਮ ਕੀ ਕਰਨਾ ਹੈ, ਜੇਕਰ ਤੁਸੀਂ ਦਰਬਾਰ 'ਤੇ ਕਿਤੇ ਵੀ ਜਾਂਦੇ ਹੋ, ਹਫ਼ਤੇ 'ਚ ਇੱਕ ਗੇੜਾ ਤਾਂ ਮਾਰਦੇ ਮਾਰਦੇ ਹੋ, ਜਿਸ ਦਿਨ ਲੱਗਦਾ ਹੈ ਕਿ ਦਰਬਾਰ 'ਤੇ ਸੰਗਤ ਜ਼ਿਆਦਾ ਆਉਂਦੀ, ਉਸ ਦਿਨ ਤੁਹਾਨੂੰ ਇਹ ਮੌਕਾ ਮਿਲੇਗਾ। ਤੁਸੀਂ ਕੀ ਕਰਨਾ ਆ ਕਿ ਜੋੜਿਆਂ ਦੀ ਸੇਵਾ ਕਰਨੀ ਸ਼ੁਰੂ ਕਰਨੀ ਆ। ਸੋ ਜਦੋਂ ਵੀ ਕਿਤੇ ਦਰਬਾਰ 'ਤੇ ਜਾਓ, ਸੋ ਪਹਿਲਾਂ ਤਾਂ ਮਨ ਸਾਫ਼ ਰੱਖ ਕੇ ਜਾਓ, ਅੱਖਾਂ ਨੂੰ ਪਾਕ ਪਵਿੱਤਰ ਰੱਖੋ। ਇਹ ਨਹੀਂ ਹੈ ਕਿ ਤੁਸੀਂ ਐਸੇ ਥਾਂ 'ਤੇ ਜਾ ਕੇ ਦੇਖਣੀ ਗੰਦੀ ਰੱਖੋ, ਕਿਉਂਕਿ ਇਸੇ ਥਾਂ 'ਤੇ ਅਸੀਂ ਕੁਛ ਲੈਣ ਜਾਂਦੇ, ਖੱਟਣ ਜਾਂਦੇ ਹਾਂ, ਉਲਟਾ ਗੁਨਾਹ ਕਰਕੇ ਨਾ ਆਈਏ, ਇਸ ਗੱਲ ਦਾ ਧਿਆਨ ਰੱਖਣਾ ਜੀ। ਸੋ ਇਸ ਥਾਂ 'ਤੇ ਜਦੋਂ ਵੀ ਐਸੇ ਥਾਂ 'ਤੇ ਦਰਗਾਹ 'ਤੇ ਜਾਂਦੇ ਹੋ ਤਾਂ ਉੱਥੇ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਜੋੜਿਆਂ ਦੀ ਸੇਵਾ ਕੀਤੀ ਜਾਵੇ, ਜੋੜਿਆਂ ਨੂੰ ਝਾੜ ਕੇ ਚੰਗੀ ਤਰ੍ਹਾਂ ਲਾਈਨ ਸਿਰ ਟਿਕਾਇਆ ਜਾਵੇ। ਸੋ ਜੋੜਿਆਂ ਦੀ ਸੇਵਾ ਬੰਦੇ ਨੂੰ ਤਾਰ ਕੇ ਰੱਖ ਦਿੰਦੀ ਹੈ, ਕਿਉਂਕਿ ਜੋੜਿਆਂ 'ਚ ਰਹਿਣਾ ਕੋਈ ਕੋਈ ਪਸੰਦ ਕਰਦਾ, ਸਿਰ ਝੁਕਾਉਣਾ ਕੋਈ ਰੂਹ ਹੀ ਪਸੰਦ ਕਰਦੀ। ਹੰਕਾਰ ਵਿੱਚ ਬਹੁਤ ਤੁਰੇ ਫਿਰਦੇ ਨੇ, ਹਰ ਕੋਈ ਇਹ ਚਾਹੁੰਦਾ ਹੈ ਕਿ ਸਾਨੂੰ ਕੋਈ ਸਿਰ ਝੁਕਾਵੇ, ਸਾਡਾ ਡਰ ਮੰਨੇ, ਸਾਡੇ ਮੂਹਰੇ ਝੁਕੇ। ਅਤੇ ਐਸੀ ਰੂਹ ਕੋਈ ਵਿਰਲੀ ਹੁੰਦੀ ਜਿਹੜੀ ਹਰ ਮੂਹਰੇ ਸਿਰ ਝੁਕਾ ਜਾਂਦੀ, ਚਾਹੇ ਉਹ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਪੈਸਾ ਕਿਉਂ ਨਾ ਉਸ ਰੂਹ ਨੇ ਕਮਾਇਆ ਹੋਵੇ, ਪਰ ਫਿਰ ਵੀ ਆਪਣੇ ਆਪ ਨੂੰ ਨੀਵਾਂ ਸਮਝਦੀ ਆ। ਸੋ ਕਹਿੰਦੇ ਕਿ ਮਨ ਨੀਵਾਂ ਮੱਤ ਉੱਚੀ ਹੋਣੀ ਚਾਹੀਦੀ ਹੈ ਇਨਸਾਨ ਦੀ, ਜਿਹਦੀ ਮੱਤ ਉੱਚੀ ਆ
ਸੋ ਉਹ ਇਨਸਾਨ ਕਰਮਾਂ ਵਾਲਾ ਹੁੰਦਾ, ਕਿਉਂਕਿ ਪਰਮਾਤਮਾ ਦੇ ਚਰਨਾਂ 'ਚ ਢੋਈ ਮਿਲ ਜਾਂਦੀ ਆ। ਮੁਕਤੀ ਦਾ ਰਾਹ ਜਿਹੜਾ ਉਹਦਾ ਇੱਕ ਇਹੀ ਹੁੰਦਾ ਆ, ਸੱਚਾਈ ਹੁੰਦੀ ਆ। ਸੋ ਕਈ ਕਹਿੰਦੇ ਨੇ ਕਿ ਇਹਨੇ ਕੋਈ ਸਿਮਰਿਆ ਨਹੀਂ ਨਾਮ, ਰੱਬ ਦਾ ਨਾਂ ਨਹੀਂ ਲਿਆ, ਗੁਰੂ ਧਾਰਨਾ ਨਹੀਂ ਕੀਤੀ, ਪਰ ਜਿਹੜੀ ਰੂਹ ਮਨ ਨੀਵਾਂ ਮੱਤ ਉੱਚੀ ਰੱਖਦੀ ਹੈ, ਸੋ ਉਹਨੂੰ ਫਿਰ ਪਰਮਾਤਮਾ ਤੱਕ ਪਹੁੰਚਣ ਤੋਂ ਕੋਈ ਨਹੀਂ ਰੋਕ ਸਕਦਾ। ਗੁਰੂ ਬਣਾਉਣਾ ਜ਼ਰੂਰੀ ਹੈ, ਗੁਰੂ ਰਸਤਾ ਦੱਸਦਾ, ਪਰ ਜਿਹੜਾ ਇਨਸਾਨ ਇਹ ਸਭ ਕੁਛ ਬਣਾਏ ਤੋਂ ਬਿਨਾਂ ਹੀ ਕਰਮ ਚੰਗਾ ਕਰਦਾ ਜਾ ਰਿਹਾ, ਕਰਮ ਨਹੀਂ ਮਾੜਾ ਕਰ ਰਿਹਾ, ਸੋ ਉਹ ਇਨਸਾਨ ਨੂੰ ਪਰਮਾਤਮਾ ਦੇ ਚਰਨਾਂ 'ਚ ਢੋਈ ਮਿਲ ਹੀ ਜਾਂਦੀ ਆ ਅਤੇ ਇਹਦੇ ਨਾਲ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ ਜੇਕਰ ਇਹ ਕਰਮ ਕਰਦੇ ਹੋ।
ਕਿਉਂਕਿ ਪਤਾ ਨਹੀਂ ਪਰਮਾਤਮਾ ਕਦ ਕਿਹਦੇ ਰੂਪ ਵਿੱਚ ਦੀ ਆ ਕੇ ਆਸ਼ੀਰਵਾਦ ਦੇ ਜਾਵੇ। ਸੋ ਜੋੜੇ ਉੱਥੇ ਇੱਕ ਰੂਹ ਦੇ ਨਹੀਂ ਹੁੰਦੇ, ਕੋਈ ਰੂਹ ਕਿੰਨਾ ਸਿਮਰਨ ਕਰਨ ਵਾਲੀ, ਕੋਈ ਕਿੰਨਾ, ਕਿਉਂਕਿ ਹਰ ਕੋਈ ਪਰਮਾਤਮਾ ਦੇ ਦਰ ਤੇ ਆਇਆ ਹੈ ਤੇ ਰੂਹਾਂ ਉਹਦੀਆਂ ਹੀ ਬਣਾਈਆਂ ਹੋਈਆਂ, ਤੇ ਉਹਦੀਆਂ ਬਣਾਈਆਂ ਹੋਈਆਂ ਰੂਹਾਂ ਦੇ ਚਰਨਾਂ ਦੇ ਵਿੱਚ ਸਿਰ ਝੁਕਾਉਣਾ, ਸੋ ਇਹ ਛੋਟਾ ਮੋਟਾ ਕਰਮ ਨਹੀਂ ਹੈ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਇਹ ਕਰਮ ਕਰਨਾ ਸ਼ੁਰੂ ਕਰੋ। ਜਿਨ੍ਹਾਂ ਨੂੰ ਵੀ ਕੋਈ ਐਸੀ ਪ੍ਰੋਬਲਮ ਹੈ, ਅੱਗੇ ਕੋਈ ਜ਼ਿੰਦਗੀ ਵਿੱਚ ਸਹਾਰਾ ਨਹੀਂ ਹੈ, ਕੁਛ ਬਣ ਨਹੀਂ ਰਿਹਾ, ਤੇ ਇਹ ਕਰਮ ਜ਼ਰੂਰ ਰੰਗ ਲਿਆਉਂਦੇ ਆ। ਬਸ ਵਿਸ਼ਵਾਸ ਰੱਖ ਕੇ ਕਰਦੇ ਜਾਓ, ਇਹ ਨਹੀਂ ਹਿੰਮਤ ਹਾਰ ਕੇ ਨਹੀਂ ਬਹਿਣਾ ਹੈ। ਜਿਸ ਤਰ੍ਹਾਂ ਪੈਸਾ ਕਮਾਉਣ ਲਈ ਕੰਮ ਕਰਦੇ, ਇਸੇ ਤਰ੍ਹਾਂ ਇਹ ਸਮਝੋ ਇਹ ਵੀ ਇੱਕ ਨਾਮ ਦੀ ਕਮਾਈ ਹੈ।
ਜਿੱਥੇ ਇਹ ਕਮਾਈ ਨੇ ਤੁਹਾਡਾ ਸਹਾਰਾ ਬਣਨਾ ਆ, ਤੁਹਾਡੀ ਝੋਲੀ 'ਚ ਖੁਸ਼ੀਆਂ ਪਾਉਣੀਆਂ, ਉੱਥੇ ਕੋਈ ਹੋਰ ਕਮਾਈ ਕੰਮ ਨਹੀਂ ਆਉਣੀ। ਸੋ ਇਸ ਕਮਾਈ ਨੇ ਵੱਡੇ ਵੱਡੇ ਕੰਮ ਕਰਕੇ ਦਿਖਾਉਣੇ ਨੇ। ਜਿੱਥੇ ਪੈਸਾ ਨਹੀਂ ਸਾਥ ਦੇ ਸਕਦਾ, ਉੱਥੇ ਵੀ ਇਹ ਨਾਮ ਦੀ ਕਮਾਈ, ਸੇਵਾ, ਭਗਤੀ ਆਪਣਾ ਅਸਰ ਦਿਖਾਉਂਦੀ ਹੈ। ਸੋ ਜਿੱਥੇ ਪੈਸੇ ਵਾਲੇ ਵੀ ਫੇਲ ਹੋ ਜਾਂਦੇ ਨੇ, ਪੈਸਾ ਵੀ ਫੇਲ ਹੋ ਜਾਂਦਾ, ਉੱਥੇ ਐਸੀ ਕਮਾਈ ਜਿਹੜੀ ਆ ਉਹ ਨਾਲ ਖੜ੍ਹਦੀ ਆ ਤੇ ਸਹਾਰਾ ਬਣਦੀ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਇੱਕ ਚੰਗਾ ਕਰਮ ਜ਼ਰੂਰ ਕਰੋ ਜੀ।